ਜਲਾਲਾਬਾਦ ਹਲਕੇ ਦੇ ਪਿੰਡ ਬਾਹਮਣੀਵਾਲਾ ਤੋਂ ਮਿਲੇ ਜਾਨਵਰਾਂ ਨੂੰ ਮਾਰਨ ਵਾਲੇ ਦਸ ਦੇਸੀ ਬੰਬ। ਮੌਕੇ ਤੇ ਪਹੁੰਚਿਆ ਪੁਲਿਸ ਪ੍ਰਸ਼ਾਸਨ, ਦੇਸੀ ਬੰਬਾਂ ਨੂੰ ਕੀਤਾ ਗਿਆ ਨਸ਼ਟ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਜਲਾਲਾਬਾਦ ਹਲਕੇ ਦੇ ਪਿੰਡ ਬਾਹਮਣੀਵਾਲਾ ਵਿਖੇ ਉਸ ਵੇਲੇ ਸਨਸਨੀ ਫੈਲ ਗਈ ਜਦ ਇੱਕ ਗਲੀ ਦੇ ਵਿੱਚ ਕੂੜਾ ਚੁਗਣ ਵਾਲੇ ਨਾਲ ਵਾਪਰ ਗਿਆ ਹਾਦਸਾ। ਦੱਸਿਆ ਜਾ ਰਿਹਾ ਹੈ ਕਿ ਕੂੜਾ ਚੁਗਦੇ ਵਕਤ ਇੱਕ ਸ਼ਖਸ ਦੇ ਹੱਥ 'ਚ ਫੜਿਆ ਹੋਇਆ ਡੰਡਾ ਜਦ ਇੱਕ ਆਟੇ ਵਾਲੀ ਥੈਲੀ ਨੂੰ ਲੱਗਿਆ ਤਾਂ ਉੱਥੇ ਧਮਾਕਾ ਹੋ ਗਿਆ। ਇਹ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਕੂੜਾ ਚੁਗਣ ਵਾਲੇ ਸ਼ਖਸ ਦੇ ਲੱਤਾਂ ਤੇ ਵੱਡੀ ਤਦਾਦ ਦੇ ਵਿੱਚ ਛਰੇ ਵੱਜ ਗਏ ਅਤੇ ਉਹ ਮੌਕੇ ਤੇ ਬੇਹੋਸ਼ ਹੋ ਗਿਆ, ਜਿਸ ਤੋਂ ਬਾਅਦ ਪਿੰਡ ਵਾਲਿਆਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਮੌਕੇ ਤੇ ਪਹੁੰਚੇ ਥਾਣਾ ਵੈਰੋਕਾ ਤੋਂ ਜਾਂਚ ਅਧਿਕਾਰੀ ਨੇ ਦੱਸਿਆ ਕਿ ਬਲਵੀਰ ਸਿੰਘ ਨਾਮ ਦਾ ਵਿਅਕਤੀ, ਜਿਸ ਦੇ ਘਰ ਤੋਂ ਉਹਨਾਂ ਨੂੰ ਜਾਨਵਰਾਂ ਨੂੰ ਮਾਰਨ ਵਾਲੇ ਦਸ ਦੇਸੀ ਬੰਬ ਜਿਹੜੇ ਉਸਨੇ ਖੁਦ ਤਿਆਰ ਕੀਤੇ ਸੀ, ਉਹ ਬਰਾਮਦ ਹੋਏ ਹਨ, ਜਿਨ੍ਹਾਂ ਨੂੰ ਪਿੰਡ ਦੇ ਬਾਹਰ ਇੱਕ ਡਰੇਨ ਦੇ ਉੱਪਰ ਲਿਜਾ ਕੇ ਨਸ਼ਟ ਕੀਤਾ ਗਿਆ ਹੈ। ਫਿਲਹਾਲ ਆਰੋਪੀ ਪੁਲਿਸ ਦੀ ਗ੍ਰਿਫਤ ਤੋਂ ਅਜੇ ਬਾਹਰ ਹੈ। ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਨਾਲ ਤੁਹਾਡੀ ਗੱਲਬਾਤ ਕਰਵਾਉਣੇ ਆ ਕਿ ਇਹ ਹਾਦਸਾ ਪਿੰਡ ਦੇ ਵਿੱਚ ਕਿੱਦਾਂ ਵਾਪਰਿਆ।
ਔਰ ਇੱਕ ਪਾਣੀ ਸੱਟ ਖਾਂ।
ਨਹੀਂ ਨਹੀਂ, ਪਾਣੀ ਨਹੀਂ ਚੱਲਣਾ।
ਕੁਛ ਵੜਦੇ ਨੇ ਯਾਰ। ਪਾਣੀ ਚ
ਉਹ ਕੰਜਰ
ਇੱਥੇ ਸੱਟ, ਇੱਥੇ ਲਿਆ।
ਹਾਂ, ਵੱਜਿਆ ਹੀ ਆ। ਆਹ ਦੇਖੋ, ਸੜਕ 'ਚ ਮੋਰੇ ਕੱਢ ਦਿੱਤੇ ਜੀ, ਜਿ- ਜਿਸ ਜਗ੍ਹਾ ਤੇ ਚੱਲਿਆ। ਦੇਖੋ, ਬਜਰੀ ਪੱਟ ਦਿੱਤੀ ਗਈ ਹੈ ਜਿੱਥੇ ਚੱਲੇ।
ਅਸੀਂ ਕੁਆੜ ਚੁੱਕਣ ਵਾਲੇ ਹਾਂ, ਪਿੰਡ ਮੇਰਾ ਸ਼ਹਿਰ ਜਲਾਲਾਬਾਦ ਹੈ।
ਹਾਂਜੀ।
ਆਹ ਰੂੜੀ ਜੀ 'ਚ ਬੋਤਲਾਂ ਬੋਤਲਾਂ ਪਈਆਂ ਸੀਆਂ। ਆਹ ਦੇਖੋ ਬੋਤਲਾਂ, ਐਵੇਂ ਦੀਆਂ ਬੋਤਲਾਂ ਗੀਆਂ।
ਹੂੰ ਹੂੰ
ਬੋਤਲਾਂ ਬੋਤਲਾਂ ਚੱਕਦਾ ਪਿਆ ਸੀ ਮੈਂ ਹੀ, ਛੋਟੀ ਮਾਰੀ ਜਾਂਦਾ ਸੀ।
ਅੱਛਾ ਜੀ।
ਕਾਂਟੀ ਕਾਂਟੀ ਦੇ ਨਾਲ ਹੀ ਉਹਦੇ ਵਿੱਚ ਸੋਟੀ ਵੱਜ ਗਈ ਕਾਂਟੀ ਵਿੱਚ।
ਅੱਛਾ ਜੀ।
ਸੋਟੀ ਦੇ ਨਾਲ ਬੰਬ ਪਟਾਕਾ ਪੈ ਗਿਆ। ਜੋ ਪਟਾਕਾ ਪਿਆ, ਮੈਂ ਭੱਜ ਕੇ ਸੜਕ ਦੇ ਵਿਚਾਲੇ ਆ ਗਿਆ ਤੇ ਮੈਨੂੰ ਲੱਭਣਾ ਬੰਦ ਹੋ ਗਿਆ। ਮੇਰੇ ਆ ਵੇਖੋ ਜ਼ਖਮ ਕਿੰਨੇ ਕਿੰਨੇ ਬਣ ਗਏ, ਆਹ ਦੇਖੋ ਜੀ।
ਆ ਤੁਹਾਡੇ ਇਹਨਾਂ ਦੀ ਲੱਤ ਤੇ ਸ਼ਰੇ ਵੱਜੇ ਹੋਏ ਨੇ ਜੀ, ਤੇ ਦੂਸਰੀ ਲੱਤ ਦਿਖਾਇਓ ਇੱਕ ਮਿੰਟ। ਆ ਦੋਨਾਂ ਲੱਤਾਂ ਤੇ ਸ਼ਰੇ ਵੱਜੇ। ਇਹ ਇਹ ਤੁਸੀਂ ਇੱਥੇ ਕਾਹਦੇ ਵਿੱਚ ਪਏ ਸੀ? ਉਹ ਮੰਨ ਲਓ ਗੰਦ 'ਚ- ਕੂੜੇ 'ਚ ਹੀ ਪਿਆ ਸੀ ਸਮਾਨ?
ਕੂੜੇ 'ਚ ਹੀ ਪਿਆ ਸੀ ਉਹ ਸਮਾਨ, ਇਸ ਕੂੜੇ ਦੇ ਵਿੱਚ ਹੀ ਆ।
ਕਿ ਇਹ ਬਾ- ਅ, ਇਹ ਹੋਰ ਵੀ ਸੀ ਕਿ ਇੱਕ ਹੀ ਸੀ?
ਨਹੀਂ, ਹੋਰ ਵੀ ਤੇ ਕਾਂਟੀ ਦੇ ਵਿੱਚ ਤੇ ਇੰਨੇ ਸਾਰੇ ਦੇ ਸਮਾਨ।
ਤੇ ਉਹ ਬਾਕੀ ਕਿੱਧਰ ਗਏ?
ਬਾਕੀ ਉਹ ਪਤਾ ਨਹੀਂ, ਮੈਂ ਮੈਂ ਭੱਜ ਕੇ ਸੜਕ ਤੇ, ਮੈਨੂੰ ਕੱਟ ਲੱਭਣਾ ਲੱਗ ਪਿਆ, ਮੈਂ ਅੱਖਾਂ ਮਸਣ ਲੱਗ ਪਿਆ, ਫੁੱਲ ਕੇ ਪਾਉਣ ਲੱਗ ਪਿਆ, ਕਾਂਟੀ ਨੂੰ ਚੱਕ ਕੇ ਲੈ ਗਿਆ।
ਮਸਲਾ ਹੋਇਆ?
ਮਸਲਾ ਆਇਆ ਜੀ, ਮੈਂ ਦੁਕਾਨ ਤੇ ਸ਼ਾਪ ਤੇ ਹੈਗਾ ਸੀ, ਇੱਕ ਆਇਆ ਸੀ ਵਿਚਾਰਾ ਕੱਚ ਚੁੱਗਣ ਵਾਲਾ ਜੀ। ਉਹਨੇ ਜਦੋਂ ਸੋਟੀ ਲਾਈ ਤਾਂ ਸੁਣਿਆ ਵੀ ਉਹਦੇ ਨਾਲ ਕਚਰੇ ਕੁਝ ਕਾਫੀ ਵੱਜ ਗਿਆ। ਜਦੋਂ ਦੁਕਾਨ ਤੇ ਲੈ ਕੇ ਉਹਨੂੰ ਬੇਹੋਸ਼ ਬੋਸ਼ ਹੋ ਗਿਆ ਸੀ, ਉਹਨੂੰ ਟੀਕੇ ਟੁਕੇ ਲਵਾਏ। ਫਿਰ ਉਹਨੇ ਪੁੱਛਿਆ ਕੀ ਕਾਰਨ ਹੋਇਆ? ਕਹਿੰਦਾ ਜੀ ਮੈਂ ਇੱਥੇ ਆਇਆ ਤੇ ਮੈਂ ਆਹ ਚੀਜ਼ ਅ, ਵੀ ਬੰਬ ਪਿਆ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ।
ਤੇ ਉਦੋਂ ਬਾਅਦ ਸਾਰੇ ਪਿੰਡ ਵਾਲੇ ਆਇਆ, ਦੇਖਿਆ ਤੇ ਵਿੱਚੋਂ ਬੰਬ ਨਿਕਲਿਆ, ਜਿਹੜੇ ਲਗਭਗ ਨੌਂ ਬੰਬ ਨਿਕਲਿਆ, ਜਿਹੜੇ ਪੁਲਿਸ ਮੁਲਾਜ਼ਮ ਨੇ ਆਪ ਉੱਥੇ ਜਾ ਕੇ ਚਲਵਾਇਆ।
ਹੂੰ
ਉਹਦੇ 'ਚ ਇਹ ਕਾਰਨ ਹੈਗਾ, ਉਹ ਕਹਿੰਦਾ ਜੀ ਅਹ, ਉਹਨੂੰ ਕਾਫੀ ਅ, ਗੰਭੀਰ ਸੱਟਾਂ ਲੱਗੀਆਂ ਨੇ, ਜਿੰਦੇ ਕੱਚ ਚੁਗਣ ਵਾਲੇ ਦੇ ਸ਼ਰੇ ਵੱਜੇ ਆ। ਬਾਹਰ ਜਦੋਂ ਚਲਾਇਆ ਤਾਂ ਉਹ ਥੱਲੇ ਜਿਹੜੀ ਹੈਗੀ ਆ ਨਾ ਆਪਣੀ ਸੜਕ ਹੈਗੀ, ਉਹ ਵੀ ਕਾਫੀ ਫੁੱਟ ਗਈ ਆ।
ਹੂੰ
ਇੰਨੇ ਬੰਬ ਜ਼ਹਿਰੀਲੇ ਹੈਗੇ ਹਨ, ਇਹ ਨਹੀਂ ਪਤਾ ਉਹਨੇ ਕਿਸ ਵਾਸਤੇ ਲਾਇਆ, ਕਿਸ ਵਾਸਤੇ ਲਾਇਆ, ਇਹ ਉਹਨੂੰ ਪਤਾ ਹੈ। ਕਾਰਨ ਉਹਨੂੰ ਪਤਾ ਹੈ ਕਿਉਂ ਬਣਾਇਆ, ਕਿਉਂ ਨਹੀਂ ਬਣਾਏ।
ਇਹ ਕੌਣ ਬੰਦਾ ਹੈ?
ਇਹ ਬੰਦਾ ਜੀ ਬਲਵੀਰ ਸਿੰਘ ਦੱਸਦੇ ਆ ਸਾਨੂੰ, ਪਤ- ਉਹਦੇ ਡੈਡੀ ਦਾ ਨਾਮ ਰਾਜ ਸਿੰਘ ਹੈ ਜੀ। ਹਾਂਜੀ ਹਾਂ, ਪਹਿਲੇ ਇੱਕ ਦੋ ਵਾਕਿਆ ਸੁਣੇ ਨੇ, ਇੱਕ ਦੋ ਪਹਿਲਾਂ ਹੀ ਵਾਕਿਆ ਕੀਤੇ ਇਹਨਾਂ ਨੇ ਜੀ।
ਅੱਛਾ, ਇਹ ਕਹਿੰਦੇ ਪਹਿਲਾਂ ਵੀ ਇਹਨੇ ਟੈਂਕੀ ਟੁੰਕੀ ਵੀ ਫੋੜਤੀ ਸੀ।
ਹਾਂਜੀ, ਇਹ ਕੰਮ ਵੈਸੇ ਤਾਂ ਦਾਰੂ ਹੀ ਪੀਂਦਾ, ਕਦੇ ਮਿਸਤਰੀ ਦਾ ਕੰਮ ਕਰਦਾ ਸੀਗਾ ਜੀ।
ਇਹ ਕੰਮ ਕੀ ਕਰਦਾ ਬੰਦਾ?
ਇਸੇ ਪਿੰਡ ਦਾ ਰਹਿਣ ਵਾਲਾ, ਬਾਹਮਣੀ ਵਾਲੇ ਦਾ?
ਐਸੇ ਹਾਂ, ਇਸੇ ਪਿੰਡ ਦਾ ਰਹਿਣ ਵਾਲਾ ਜੀ।
ਅੱਛਾ, ਬਾਹਮਣੀ ਵਾਲੇ ਦਾ ਹੀ ਹੈ।
ਹਾਂਜੀ, ਬਾਹਮਣੀ ਵਾਲਾ।
ਅ, ਮਿਸਤਰੀਆਂ ਦਾ ਕੰਮ ਕਰਦਾ ਹੈ ਕੀ ਹੈ?
ਹਾਂ, ਮਿਸਤਰੀ ਦਾ ਕੰਮ ਕਰਦਾ।
ਬਾਈ ਇਹ ਨਾ ਇੱਥੇ ਕਬਾੜੀਆ ਵਿਚਾਰਾ ਆਇਆ ਹੈ ਕੱਚ ਚੁਗਣ ਵਾਲੇ ਤੋਂ, ਕੱਚ ਚੁਗਦਾ ਪਿਆ ਤੇ ਸੋਟੀ ਨਾਲ ਕਰਦਾ ਪਿਆ ਵੀ ਚੁਗਲਾ, ਵੇਖਿਆ ਤਾਂ ਹੈਗਾ ਭਾਈ ਉਹ ਬੰਬ ਚੱਲ ਗਿਆ।
ਹੂੰ ਹੂੰ
ਉਹਨੂੰ ਤਾਂ ਧੂਣੇ ਹੋ ਗਿਆ ਤੇ ਛਰੀਏ ਛੁਰੇ ਵੱਜ ਗਏ। ਉਹਨੂੰ ਤਾਂ ਫਿਰ ਅਸੀਂ ਟੀਕਾ ਟੂਕਾ ਲਵਾ ਕੇ ਪਾਸੇ ਕਰਤਾ ਉਹਨੂੰ ਵਿਚਾਰੇ ਨੂੰ, ਉੱਥੇ ਬੈਠਾ ਜੇ।
ਹੂੰ ਹੂੰ
ਤੇ ਹੁਣ ਪੁਲਿਸ ਨੂੰ ਸੱਦਿਆ ਤੇ ਉਹ ਆਈ ਹੈ ਤੇ ਆ ਹੁਣ ਬੰਬ ਚਲਾਇਆ ਨਹੀਂ, ਉਹ ਉਹ ਤਾਂ ਮੇਰੇ ਨਿਕਲ ਗਿਆ।
ਹੂੰ ਇਹ ਕਿਹੜੇ ਬੰਬ ਕਿਹੜੇ ਸੀ?
ਇਹ ਹੈਗੇ ਨੇ ਸੂਰਾਂ ਵਾਲੇ, ਸ਼ਿਕਾਰ ਵਾਲੇ।
ਸ਼ਿਕਾਰ ਵਾਲੇ। ਅੱਛਾ
ਕਿੰਨੇ ਬੰਬ ਸੀ?
ਇਹ ਤਾਂ ਨੌ ਨੌ ਦਾ ਇੱਥੇ ਚੱਲੇ ਨੇ, ਦਸਵਾਂ ਉੱਥੇ।
ਅੱਛਾ, ਦਸ। ਤੇ ਇਹ ਇੱਥੇ ਕਿੱਥੇ ਪਏ ਸੀਗੇ ਸੇਮ ਨਾਲੀ ਤੇ?
ਹਾਂਜੀ, ਸੇਮ ਵਾਲੀ ਤੇ ਨਹੀਂ ਪਏ, ਉਹ ਤਾਂ ਘਰੋਂ ਲਿਆਂਦੇ ਚਾਹ ਤੇ ਨਾ ਤਾਂ ਘਰੋਂ।
ਅੱਛਾ, ਘਰੋਂ ਲਿਆਂਦੇ।
ਹਾਂ, ਆਹੋ ਪਿੰਡ 'ਚ।
ਅੱਛਾ, ਪਿੰਡ ਚੋਂ ਮਿਲੇ ਨੇ ਇਹ? ਅੱਛਾ, ਇੱਥੇ ਚਲਾਏ ਗਏ ਆ ਇਹ।
ਹਾਂ, ਰੂੜੀ ਤੇ।
ਫਿਰ ਅ, ਕਿੰਨੇ ਚਲਾਏ ਇਹ?
ਇਹ ਫੌਜੀ ਸਾਹਿਬ ਹੈਗਾ ਸਾਡੇ ਪਿੰਡ ਆਇਆ ਵਾ ਛੁੱਟੀ ਤੇ।
ਅੱਛਾ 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 ਅੱਛਾ।
ਹਾਂ, ਉਹਨੇ ਚਲਾਏ ਨੇ ਫਿਰ।
ਆਉਂਦੇ ਲੋ।
ਹਾਂ
ਤੇ ਇਹ ਜ- ਪਿੰਡ 'ਚ ਜਿਹੜੀ ਜਗ੍ਹਾ ਤੋਂ ਮਿਲੇ ਆ, ਉਹ ਕਿੰਨਾ ਦੀ ਜਗ੍ਹਾ ਹੈ?
ਹਾਂਜੀ, ਉਹ ਜਗ੍ਹਾ ਉਹਨਾਂ ਦੀ, ਉਹਦੀ ਮਾਂ ਦੀ ਥਾਂ ਰੂੜੀ ਦੇ ਵਿੱਚ ਰੱਖਿਆ ਸਨ।
ਹਾਂ।
ਇਹ ਤਾਂ ਫਿਰ ਪਹਿਲੇ ਚੱਲਿਆ ਇੱਕ, ਉਹ ਤਾਂ ਮੁੰਡਾ ਵਿਚਾਰਾ ਪਾਸੇ ਹੋ ਗਿਆ ਤੇ ਦੂਜੇ ਉਹ ਬੇਲੀ ਪਿਆ ਹੀ ਤੋਂ ਝੋਲਾ ਦਾ ਚਾਹ ਦੇ ਦਾ ਪਾਸੇ ਕਰ ਲਿਆ ਉਹਨੇ, ਆਦੀ ਮਾਂ ਦੇ ਅੰਦਰ ਲਗਾ ਲਿਆ।
ਹੂੰ ਹੂੰ ਅੱਛਾ।
ਹਾਂ, ਇਹ ਹੁਣ ਅੰਦਰ- ਅੰਦਰੋਂ ਕੱਢ ਕੇ ਲਿਆਂਦੇ ਨੇ ਜੀ।
ਅੱਛਾ, ਇਹ ਕੀ ਜਿਹੜੇ ਬੰਦੇ ਦੇ ਘਰੋਂ ਮਿਲੇ, ਕੀ ਨਾਮ ਦਾ?
ਹਾਂ, ਉਹਦਾ ਨਾਂ ਕੀ ਮੁੰਡੇ ਦਾ? ਹੈਂ, ਤੋਤਾ ਨਹੀਂ, ਉਹਦਾ ਨਾਮ ਕੁਝ ਹੋਰ ਹੈ, ਸਿੱਧਾ ਨਾਂ ਹੈਂ, ਬਲ- ਬਲਵੀਰ ਸਿੰਘ, ਬਲਵੀਰ।
ਬਲਵੀਰ ਸਿੰਘ, ਜਿਹਦੇ ਘਰੋਂ ਮਿਲੇ ਨੇ।
ਹਾਂ ਹਾਂ,
ਅੱਛਾ, ਤੇ ਉਹ ਕਾ- ਉਹਨੇ ਕਾਹਦੇ ਲਈ ਬਣਾਏ ਸੀਗੇ?
ਇਹ ਨਹੀਂ ਪਤਾ ਕੀ ਕੌਣ ਕਰਨਾ, ਬੰਦੇ ਮਾਰਨੇ। ਅੱਗੇ ਵੀ ਦੋ ਵਾਕਿਆ ਨੇ ਕੀਤੇ ਨੇ ਸਾਡੇ ਪਿੰ- ਹਾਂ, ਸਾਡੇ ਪਿੰਡ ਗੁਆਂਢੀ ਦੀ ਟੈਂਕੀ ਸੱਟਿਆ ਸੀ ਤੇ ਟੈਂਕੀ ਪਾੜਤੀ ਇਹਨੇ, ਹੋਰ ਸਾਲ ਹੋ ਗਿਆ।
ਉਸੇ ਬੰਦੇ ਨੇ? ਅੱਛਾ।
ਤੇ ਇੱਕ ਗਰੀ ਹੋਰ ਸੱਟਿਆ ਸੀ ਇਹਨੇ, ਉਹ ਤਾਂ ਬਾਈ ਹੋ ਗਈ ਨਾ ਜੀ, ਉਹਨੇ ਉੱਥੇ ਬੰਦਾ ਕੋਈ ਨੇੜੇ ਕੋਣੀ ਸੀ।
ਅਹ ਕੀ ਮਾਮਲਾ ਹੋਇਆ ਜੀ ਬਾਹਮਣੀ ਵਾਲੇ ਪਿੰਡ? ਕਹਿੰਦੇ ਆ ਕੋਈ ਬੰਬ ਮਿਲੇ ਆ।
ਇਹ ਬਾਹਮਣੀ ਵਾਲੇ ਬਲਵੀਰ ਸਿੰਘ ਦਾ ਘਰ ਸੀਗਾ, ਉੱਥੇ ਨਾ ਅਹ, ਜਿਹੜਾ ਬਰੂਦ ਵਾਲੇ ਬੰਬ ਬਣਾਏ ਹੋਏ ਸੀਗੇ ਜਾਨਵਰਾਂ ਨੂੰ ਮਾਰਨ ਵਾਲੇ, ਉਹ ਅਹ, ਲਿਫਾਫੇ 'ਚ ਪਏ ਸੀਗੇ।
ਜੀ।
ਉਹ ਇੱਥੋਂ ਦਾ ਇੱਕ ਫੌਜੀ ਸੀਗਾ, ਅਹ, ਛੁੱਟੀ ਆਇਆ ਸੀ, ਉਹਨੇ ਫਿਰ ਉਹ ਚੱਕ ਕੇ ਸਾਰੇ ਡਿਸਟਰਾਈ ਕਰਤਾ ਜੀ।
ਇਹ ਕਿਸ ਤਰ੍ਹਾਂ ਦੇ ਬੰਬ ਸੀ ਸਰ?
ਇਹ ਬਰੂਦ ਨਾਲ ਬਣਾਏ ਹੋਏ ਸੀ, ਬਰੂਦ ਵਿੱਚ ਪਾ ਕੇ ਅਹ, ਆਟੇ ਦੇ ਵਿੱਚ ਗੁੰਨ ਕੇ ਬਣਾਏ ਹੋਏ ਸੀਗੇ ਜੀ।
ਬਰੂਦ। ਇਹ ਕਿੰਨੇ ਸੀਗੇ ਸਰ?
ਇਹ ਸੱਤ ਅੱਠ ਸੀਗੇ ਜੀ।
ਸੱਤ ਅੱਠ ਸੀਗੇ।
ਹਾਂਜੀ ਹਾਂਜੀ।
ਤੇ ਹਾਈ ਪੋਟੈਂਸ਼ੀਅਲ ਸੀਗੇ, ਕਿੱਦਾਂ ਸੀ? ਨਾਰਮਲ ਸੀਗੇ?
ਨਹੀਂ ਨਹੀਂ, ਨਾਰਮਲ ਸੀਗੇ ਜੀ।
ਨਾਰਮਲ ਸੀਗੇ।
ਹਾਂਜੀ ਹਾਂਜੀ।
ਤੇ ਇਹ ਡਿਸਟਰੋਏ ਕਰ ਦਿੱਤੇ ਗਏ?
ਹਾਂਜੀ ਹਾਂਜੀ।
ਤੇ ਆਰੋਪੀ ਦਾ ਸਰ ਕੀ ਕੀਤਾ?
ਨਹੀਂ, ਹਜੇ ਪਤਾ ਕਰਦੇ ਹਾਂ ਕਿਹੜੇ ਰੱਖਿਆ ਜੀ, ਹਜੇ ਪਤਾ ਨਹੀਂ ਲੱਗਾ ਪੂਰਾ।
ਅੱਛਾ, ਮਤਲਬ ਕਿ ਅਹ,
ਹਾਂਜੀ ਹਾਂਜੀ, ਉਹਦੇ ਪਤਾ ਕਰ ਰਹੇ ਹਾਂ।
ਠੀਕ ਹੈ।
ਹਾਂਜੀ ਹਾਂਜੀ, ਇਹ ਤੇ ਪੱਕਾ ਨਹੀਂ ਪਤਾ ਕਿਹਨੇ ਰੱਖਿਆ, ਪਤਾ ਕਰਦੇ ਹਾਂ, ਜਦੋਂ ਪਤਾ ਮਿਲ ਗਿਆ ਤੁਹਾਨੂੰ ਦੱਸ ਦਾਂਗੇ।
ਜੀ, ਇਹ ਸਰ ਅ, ਪਹਿਲਾਂ ਵੀ ਅ, ਸੁਣਨ ਚ ਆ ਰਿਹਾ ਹੈ ਕਿ ਇਹ ਜੋ ਸ਼ਖਸ ਹੈ ਜਿਸ ਦੇ ਵੱਲੋਂ ਇਹ ਹੁਣ ਜਿੱਥੋਂ ਬਰਾਮਦ ਹੋਏ ਹੈ, ਇਹਦੇ ਵੱਲੋਂ ਪਹਿਲਾਂ ਵੀ ਟੈਂਕੀ ਦੇ ਵਿੱਚ ਇੱਕ ਬੰਬ ਸੁੱਟਿਆ ਗਿਆ, ਇੱਕ ਘਰ ਦੇ ਵਿੱਚ ਵੀ ਇਸ ਤਰ੍ਹਾਂ ਅ, ਜਿਹੜਾ ਹੈਗਾ ਆਟੇ ਵਾਲਾ ਬਣਾ ਕੇ ਬੰਬ ਸੁੱਟਿਆ।
ਹਾਂਜੀ ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ, ਮੇਰੇ ਤੋਂ ਪਹਿਲਾਂ ਕੋਈ ਹੋ ਸਕਦਾ ਹੋਵੇ ਕੋਈ।
ਜੀ, ਹੁਣ ਅ, ਕਾਰਵਾਈ ਕਰ ਰਹੇ ਹੋ ਜੀ?
ਹਾਂਜੀ ਹਾਂਜੀ, ਪਤਾ ਕਰਨੇ ਕਿਹਨੇ ਰੱਖਿਆ ਜੀ।